ਅਤੇ ਪੰਜਾਬ ਰੈਵਨਿਊ ਐਸੋਸੀਏਸ਼ਨ ਤਪਾ ਮੰਡੀ ਦੇ ਤਹਿਸੀਲਦਾਰ ਸੁਖਚਰਨ ਸਿੰਘ ਚੰਨੀ ਦੀ ਗ੍ਰਿਫਤਾਰੀ ਨੂੰ ਲੈ ਕੇ ਆਹਮੋ ਸਾਹਮਣੇ ਹੋ ਗਈ ਹੈ, ਜਿੱਥੇ ਵਿਜੀਲੈਂਸ ਵਿਭਾਗ ਇਸ ਗ੍ਰਿਫਤਾਰੀ ਨੂੰ ਜਾਇਜ਼ ਦੱਸ ਰਹੀ ਹੈ। ਬੁਲਾਰੇ ਨੇ ਦੱਸਿਆ ਕਿ ਅਸੀਂ ਤਹਿਸੀਲਦਾਰ ਨੂੰ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਦੂਜੇ ਪਾਸੇ ਸਮੁੱਚੇ ਪੰਜਾਬ ਦੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਇਸ ਗ੍ਰਿਫਤਾਰੀ ਨੂੰ ਨਾਜਾਇਜ਼ ਦੱਸ ਰਹੇ ਨੇ, ਜਿਸ ਤੋਂ ਬਾਅਦ ਸਮੁੱਚੇ ਪੰਜਾਬ ਦੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਸਮੂਹਿਕ ਛੁੱਟੀ ਤੇ ਚਲੇ ਗਏ ਨੇ ਅਤੇ ਬਰਨਾਲਾ ਵਿਜੀਲੈਂਸ ਦਫ਼ਤਰ ਦੇ ਬਾਹਰ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ। ਹੁਣ ਦੇਖਣਾ ਇਹ ਹੋਵੇਗਾ ਕਿ ਪੰਜਾਬ ਸਰਕਾਰ ਇਸ ਮਸਲੇ ਨੂੰ ਕਿਵੇਂ ਹੱਲ ਕਰਦੀ ਹੈ। ਦੱਸ ਦਈਏ ਕਿ ਸੁਖਚਰਨ ਸਿੰਘ ਚੰਨੀ ਪੰਜਾਬ ਦੇ ਸੂਬਾ ਪ੍ਰਧਾਨ ਨੇ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰਾਂ ਦੇ।
ਕੋਈ ਵੀ ਨਹੀਂ ਐਵੇਂ ਹੁਣ ਜਿਹੜਾ ਮਰਜ਼ੀ ਮੈਂ ਕਹਿੰਦਾ ਯਾਰ ਇੱਕ ਮੈਂ ਹਾਂ ਇੱਥੇ ਗੱਲ ਸੁਣੋ, ਇੱਥੇ ਕਿਸਾਨ ਦੇ ਬੈਠੇ, ਇੱਕ ਬੰਦੀ ਵੀ ਕਿਸੇ ਤੋਂ ਲਈ ਹੋਵੇ ਹੁਣ ਜਿੰਨਾ ਮਰਜ਼ੀ।
ਫੁੱਲ ਪੈਂਦੇ ਆ। ਐ ਕਰੋ, ਮੰਦਿਰ 'ਚ ਆਉਣਾ ਕੰਨੀ ਬੈਠੀਆਂ ਪਈਆਂ ਇੱਥੇ। ਮੰਦਿਰ ਚੱਲੋ, ਗੁਰਦੁਆਰੇ ਚ ਮੈਂ ਲੈਤਾ ਨਹੀਂ ਕਿਤੇ ਜ਼ਿੰਦਗੀ 'ਚ।
ਨਹੀਂ, ਮੈਂ ਕੋਈ ਵੀ ਨਹੀਂ, ਮਤਲਬ ਮੈਂ ਮਤਲਬ ਮੈਂ ਜਾਣਦਾ ਨਹੀਂ ਬੰਦੇ ਨੂੰ, ਕੌਣ ਆ ਇਹ। ਹਾਂ,
ਇਹ ਸਰਿਆਮ ਕਹਿੰਦੇ ਤੁਹਾਡੀ ਟੀਮ ਬਣੀ ਹੋਈ ਸੀ।
ਡੇਢ ਸੌ ਬੰਦਾ ਕਹਿ ਰਿਹਾ। ਉਹ ਐਵੇਂ ਡੇਢ ਸੌ ਐਵੇਂ ਨਾ ਕਰੋ ਇੰਸਪੈਕਟਰ ਸਾਹਿਬ।
ਆਹ ਲੈ ਸਾਹਮਣੇ ਕਹੀ ਜਾਂਦੇ ਆ।
ਕੋਈ ਉਹ ਇੱਕ ਮੈਨੂੰ ਮੈਂ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ।
ਗੁਰਦੁਆਰੇ ਚ ਚੜੋ ਤੁਸੀਂ।
ਹਾਂ, ਮੈਂ ਚੜਦਾ ਗੁਰਦੁਆਰੇ, ਆ ਜਾਓ।
ਵੀ ਵੀਹ ਹਜ਼ਾਰ ਤੁਸੀਂ ਨਹੀਂ ਲੈਂਦੇ ਹੈਗੇ ਰਿਸ਼ਤੀਆਂ ਦੇ।
ਮੈਂ ਕਹਿੰਦਾ ਆ ਜਾਓ ਗੁਰਦੁਆਰੇ ਚੜੋ, ਮੈਂ ਚੜਦਾ ਯਾਰ ਗੁਰਦੁਆਰੇ, ਮੈਂ ਚੜਦਾ, ਆ ਜਾਓ ਜਾਂ ਤੁਸੀਂ ਚੜੋ, ਜਿਹੜਾ ਹੋਰ ਇੱਥੇ ਸਥਾਨ ਆ, ਉੱਥੇ ਚੱਲੋ।
ਹਾਂ, ਚਲੋ ਅੱਜ ਲਈਏ।
ਐਵੇਂ ਮਰੀ ਜਾਂਦੇ ਹੋ ਗੱਲਾਂ ਨੂੰ।
ਵੀਹ ਹਜ਼ਾਰ ਅਸੀਂ ਦਿੱਤਾ ਤੁਹਾਨੂੰ, ਵੀਹ ਵੀਹ ਹਜ਼ਾਰ ਰੁਪਇਆ।
ਹਾਂ, ਕੋਈ ਨਹੀਂ ਦਿੰਦਾ, ਕੋਈ ਨਹੀਂ ਦਿੰਦਾ।
ਐਵੇਂ ਅਫਸਰ ਬਣੀ ਵਾਸਤੇ ਪੈਸੇ ਗੁਰਪਟ ਦੇ ਆ।
ਐਵੇਂ ਨਹੀਂ ਕੋਈ ਮੈਂ ਨਾ ਕਰ ਕੌਣ ਆ ਤੂੰ?
ਇਕੱਲੇ ਹੀ ਆ ਤੂੰ, ਕੀ ਬਣਿਆ ਸੀ ਇੱਥੇ? ਕੋਈ ਨਹੀਂ ਬੋਲਣ ਵਾਲਾ, ਸਭ ਡਰਦੇ ਨੇ ਇੱਥੇ। ਅਸੀਂ ਕੋਈ ਡਰਦੇ ਨਹੀਂ ਹੈਗੇ, ਸਾਡਾ ਗੱਲ ਦੇ ਦੂਜਾ ਮੁੰਡਾ ਕਿੱਥੇ ਬਿਠਾਓ ਇਹਨਾਂ ਨੂੰ।
ਮੂਵੀ ਤਾਂ ਬਣਾ ਲੈ ਕੋਲ
ਖੜ ਜਾ, ਖੜ, ਚੱਲੀ ਜਾਂਦਾ ਹੈ।
ਬਸ ਬਣਾ ਕੇ ਰੱਖ।
ਬਾਈ ਜੀ, ਜੋ ਧੱਕਾ ਹੁੰਦਾ ਆਕੜ ਨਹੀਂ ਹੁੰਦਾ ਬੰਦੇ ਨੇ ਉਹਦੇ ਫੇਰ। ਹਾਂ, ਧੱਕਾ। ਹਾਂ ਹਾਂ ਹਾਂ।
ਜੇ ਲੈਣੇ ਲੋਕ ਐਵੇਂ ਤਾਂ ਨਹੀਂ ਕਹੀ ਜਾਂਦੇ ਫਿਰ। ਹੁਣ ਇੱਕ ਬੰਦਾ ਨਹੀਂ,
ਉਹ ਮੈਨੂੰ ਪਤਾ ਯਾਰ, ਮੈਂ ਕਿਹੜੀ ਉਹ ਮੈਨੂੰ ਸਾਰੀ
ਪੰਦਰਾਂ ਬੰਦਿਆਂ ਨੇ ਕਹਿਤਾ ਵੀ ਹਾਂ ਲੈਂਦਾ, ਸਾਥੋਂ ਫੜੇ ਆ।
ਮੈਨੂੰ ਸਕੀਮ ਆ ਜਿਹੜੀ ਸਾਰੀ ਮੈਨੂੰ ਪਤਾ ਗਾ। ਇਹ ਤੁਸੀਂ ਬਲਵੰਦਰ ਕੰਨ ਕੋ ਦੇ ਕੱਲੇ ਆਏ ਵੀ ਆ, ਮੈਨੂੰ ਸਾਰਾ ਪਤਾ ਵੀਰੇ। ਮੈਨੂੰ ਉਹ ਸਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ,
ਬਾਈ ਚਲੋ ਯਾਰ ਬਾਈ ਬਣਾ।
ਉਹ ਲੇਡੀ ਤੋਂ ਲੈਤੇ ਆ ਪੈਸੇ ਵੀਹ ਹਜ਼ਾਰ ਰੁਪਏ। ਹਾਂ, ਉਹ ਤੋਂ ਲੈਤੇ ਆ ਵੀਹ ਵੀਹ ਹੋਰ ਲੈਤੇ ਆ ਕਿਸੇ ਤੋਂ, ਇੱਕ ਦੋ ਜਣੇ ਫੜੇ ਆ ਇਹ।
ਕਿਹਦਾ ਭਰਾ? ਕੁੜੀ ਦਾ? ਕਿਹਦਾ ਭਰਾ? ਉਹ ਕੁੜੀ ਦਾ, ਕੁੜੀ ਦਾ ਭਰਾ। ਉਹ ਬੰਦੇ ਜਿਹੜੇ ਦੇਸੀ ਨੇ ਅੰਦਰੋਂ ਦੋ ਉਹਨਾਂ ਨੇ ਉਹੀ ਹੈ ਦੇਸੀ ਬਣੇ ਹੋਏ। ਨਹੀਂ, ਇਹ ਇਹ ਤਾਂ ਬਣੇ ਨੇ।
ਸਰ, ਅੱਜ ਜਿਹੜੇ ਇਹ ਤਹਿਸੀਲਦਾਰ ਫੜੇ ਨੇ, ਕਿੱਥੇ ਤੈਨਾਤ ਸੀ, ਕੀ ਨਾਮ ਸੀ, ਕਿੰਨੀ ਕੀ ਰਿਸ਼ਵਤ ਕਿ- ਕਿ- ਕਿਹਨੇ ਫੜਾਇਆ ਜੀ?
ਅ, ਇਹ ਜੀ ਬੇਸਿਕਲੀ ਜਿਹੜੀ ਅ, ਪੰਜਾਬ ਵਿਜੀਲੈਂਸ ਬਿਊਰੋ ਦੀ ਕਰਪਸ਼ਨ ਦੇ ਅਗੇਂਸਟ ਡਰਾਈਵ ਚੱਲ ਰਹੀ ਹੈ under the able guidance of Chief Director Vigilance Shri Varinder Kumar ji ਤੇ patiala ਸਾਡੇ ਵਿਜੀਲੈਂਸ ਰੇਂਜ ਦੇ ਐਸਐਸਪੀ ਸ੍ਰੀ ਜਗਤਪ੍ਰੀਤ ਸਿੰਘ ਜੀ, ਉਹਨਾਂ ਦੀ ਏਬਲ ਗਾਈਡੈਂਸ ਜਿਹੜੀ ਡਰਾਈਵ ਸਾਡੀ ਚੱਲ ਰਹੀ ਹੈ, ਤਾਂ ਉਹਦੇ ਤਹਿਤ ਅਸੀਂ ਜਿਹੜਾ ਤਹਿਸੀਲਦਾਰ ਤਪਾ ਹੈਗੇ ਹੈ ਸੁਖਚਰਨ ਸਿੰਘ, ਅ, ਉਹਨਾਂ ਨੂੰ ਜੀ ਅੱਜ ਅਸੀਂ ਰੈੱਡ ਹੈਂਡਡ ਅਰੈਸਟ ਕੀਤਾ while accepting the bribe of twenty thousand। ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਅਸੀਂ ਉਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਜੀ। ਇਹ ਸਾਡੇ ਮਦਈ ਸੀਗੇ ਜੀ ਅ, ਅਮਰੀਕ ਸਿੰਘ ਜੀ, ਤੇ ਉਹਨਾਂ ਦੀ ਦੋਸਤ ਦੀ ਜਿਹੜੀ ਅ, ਦੀ ਦੋ ਕਨਾਲ ਚਾਰ ਮਰਲੇ ਦੀ ਰਜਿਸਟਰੀ ਸੀਗੀ, ਉਹ ਆਪਣੀ ਵਾਈਫ ਦੇ ਨਾਂ ਕਰਾ ਰਹੇ ਸੀਗੇ ਤੇ ਨਾਰਮਲ ਰਜਿਸਟਰੀ ਸੀ ਜੀ, ਕੋਈ ਮਤਲਬ ਖਾਮੀ ਨਹੀਂ ਸੀ ਉਹਦੇ 'ਚ। ਤੇ ਉਹ ਰਜਿਸਟਰੀ ਕਰਨ ਦੇ ਜਿਹੜੇ ਵੀਹ ਹਜ਼ਾਰ ਰੁਪਏ ਉਹਨਾਂ ਦੀ ਡਿਮਾਂਡ ਸੀਗੀ ਤੇ ਇਹਨਾਂ ਤੋਂ ਡਿਮਾਂਡ ਕਰੀ ਅਮਰੀਕ ਸਿੰਘ ਤੋਂ, ਜਿਹੜੇ ਮਦਈ ਹੈ ਆਪਣੇ ਐਫ ਆਈ ਆਰ ਦੇ ਮੁਕੱਦਮੇ ਦੇ, ਤੇ ਉਹਨਾਂ ਨੇ ਹਰਭਜਨ ਸਿੰਘ ਨੂੰ, ਆਪਣੇ ਦੋਸਤ ਨੂੰ ਦੱਸਿਆ। ਉਹ ਕਹਿੰਦੇ ਵੀ ਆਪਾਂ ਫਿਰ ਵਿਜੀਲੈਂਸ ਕੋਲੇ ਚੱਲਦੇ ਹਾਂ, ਤੇ ਉਹਨਾਂ ਨੇ ਸਾਡੇ ਕੋਲੇ ਆ ਕੇ ਜੀ ਇਸ ਦੀ ਕੰਪਲੇਂਟ ਕੀਤੀ ਕਿ ਸਾਡੇ ਤੋਂ ਵੀਹ ਹਜ਼ਾਰ ਹੈ ਜਿਹੜਾ ਉਹਦੀ ਡਿਮਾਂਡ ਕੀਤੀ ਜਾ ਰਹੀ ਹੈ ਇਲੀਗਲ ਬਰਾਈਬ ਦੀ ਜਿਹੜੀ, ਤੇ ਉਸੇ ਦੇ ਐਕਸ਼ਨ ਲੈਂਦੇ ਹੋਏ ਜੀ ਅਸੀਂ ਅੱਜ ਜਿਹੜਾ ਹੈਗਾ ਅ, ਤਹਿਸੀਲਦਾਰ ਤਪਾ ਨੂੰ, ਸੁਖਚਰਨ ਸਿੰਘ ਨੂੰ ਜੀ ਅਰੈਸਟ ਕੀਤਾ ਹੈ ਰੈੱਡ ਹੈਂਡਡ।
ਉਹਦੇ ਨਾਲ ਹੋਰ ਵੀ ਕੋਈ ਗ੍ਰਿਫਤਾਰ ਕੀਤੇ?
ਨਹੀਂ ਜੀ, ਅਸੀਂ ਤਾਂ ਇਕੱਲੇ ਜਿਹੜੇ ਤਹਿਸੀਲਦਾਰ ਹੈ ਉਹਨਾਂ ਨੂੰ ਹੀ, ਜਿਹੜਾ ਤਪਾ, ਉਹਨਾਂ ਨੂੰ ਅਰੈਸਟ ਕੀਤਾ।
ਇਹ ਅਮਰੀਕ ਸਿੰਘ ਹੈ ਕਿੱਥੋਂ ਦਾ ਜੀ, ਜਿਹੜਾ ਮਦਈ ਹੈ ਜੀ?
ਅਮਰੀਕ ਸਿੰਘ ਜੀ ਅ, ਪਿੰਡ ਬੀਲੇ ਦੇ ਜੀ, ਡਿਸਟ੍ਰਿਕਟ ਬਰਨਾਲਾ ਹੀ ਹੈ।
ਇਹ ਸ਼ਿਕਾਇਤ ਪਹਿਲਾਂ ਕੀਤੀ ਸੀ ਕਿ ਅੱਜ ਹੀ ਕੀਤੀ ਸੀ ਜੀ ਇਹਨੇ?
ਨਹੀਂ, ਸਾਡੇ ਕੋਲੇ ਜੀ ਅ, ਬਸ ਉਹ ਗਏ ਸੀਗੇ ਪਹਿਲਾਂ, ਦੋ- ਇੱਕ ਦੋ ਦਿਨ ਪਹਿਲਾਂ ਉਹਨਾਂ ਕੋਲੇ ਗਏ ਸੀਗੇ ਤੇ ਉਹ ਬੇਸਿਕਲੀ ਡਿਮਾਂਡ ਕਰ ਰਹੇ ਸੀਗੇ, ਤਾਂ ਅੱਜ ਉਹਨਾਂ ਦੀ ਰਜਿਸਟਰੀ ਦਾ ਜਿਹੜਾ ਟਰਨ ਆਈ ਸੀਗੀ ਤੇ ਉਹ।
ਨਹੀਂ ਸਰ, ਜਿਵੇਂ ਹੁਣ ਅੱਜ ਫੜੇ ਗਏ ਨੇ ਸਰ, ਇਹਨਾਂ ਦੇ ਨਾਲ ਕੋਈ ਹੋਰ ਵੀ ਸਰ ਸੰਬੰਧ ਰੱਖਦੇ ਨੇ ਕਿ ਜਿਨ੍ਹਾਂ ਦਾ ਕੋਈ ਹੋਰ ਯੋਗਦਾਨ ਹੋਵੇ ਕਿ ਰਿਸ਼ਵਤ ਲੈਣ ਦੇ ਮਾਮਲੇ 'ਚ?
ਦੇਖੋ ਬ੍ਰਦਰ, ਇਹ ਹੁਣ ਅੰਡਰ ਇਨਵੈਸਟੀਗੇਸ਼ਨ ਹੁੰਦੀਆਂ ਚੀਜ਼ਾਂ, ਇਹ ਨਾਲ ਦੀ ਨਾਲ ਨਹੀਂ ਹੁੰਦੀਆਂ। ਆਪਾਂ ਨੂੰ ਪਹਿਲੇ ਦੇਖੋ ਫਸਟ ਹੈਂਡ ਨਹੀਂ ਆਪਣੇ ਅ, ਪਤਾ ਲੱਗਦੀਆਂ ਆਪਾਂ ਨੂੰ। ਐਫ ਆਈ ਆਰ ਰਜਿਸਟਰ ਹੋ ਗਈ ਹੈ, ਆਪਾਂ ਜਦੋਂ ਤਫਤੀਸ਼ ਕਰਾਂਗੇ ਤਾਂ ਉਹਦੇ 'ਚ ਆਪਾਂ ਹਨਾ ਉਹਨਾਂ ਦੀ ਕਸਟਡੀ ਵੀ ਲਵਾਂਗੇ, ਮਾਨਯੋਗ ਜਿਹੜੀ ਅਦਾਲਤ ਹੈ ਉਹਨਾਂ ਤੋਂ ਪੁਲਿਸ ਕਸਟਡੀ ਤੇ ਪੁੱਛਗਿੱਛ ਵੀ ਕਰਾਂਗੇ, ਤੇ ਫਰਦਰ ਜੋ ਵੀ ਫਿਰ ਲਿੰਕ ਸਾਹਮਣੇ ਉਹ ਜੇ ਹੋਰ ਕੋਈ ਬੰਦਾ ਹੁੰਦਾ ਤਾਂ ਆਪਾਂ ਉਹਨਾਂ ਨੂੰ ਵੀ ਨੋਮੀਨੇਟ
ਇਸ ਪ੍ਰਧਾਨ ਇਹ ਲਗ- ਪੰਜਾਬ
ਨਹੀਂ, ਇਹਦੇ ਬਾਰੇ ਨਹੀਂ ਸਾਨੂੰ ਨੌਲੇਜ ਵੀ ਪ੍ਰਧਾਨ ਨੇ ਜਾਂ ਨਹੀਂ।
ਅੰਡਰ ਸੈਕਸ਼ਨ ਜੀ ਸੱਤ ਪੀਸੀ ਐਕਟ ਜਾਂ ਪ੍ਰੀਵੈਂਸ਼ਨ ਆਫ ਕਰਪਸ਼ਨ
ਇਹ ਕੰਪਿਊਟਰ ਆਪਰੇਟਰ ਵੀ ਹੈ ਇਹਨਾਂ ਨਾਲ ਕੋਈ?
ਨਹੀਂ ਜੀ, ਕੋਈ
ਨਹੀਂ, ਹਾਂ, ਇਹਨੇ ਇਕੱਲੇ ਹੀ ਹੈ ਜੀ ਕਿਰਾ ਐਫ ਆਈ ਆਰ ਦੇ ਵਿੱਚ ਇਹੀ ਹੈ ਜਿਹਨੂੰ ਕਹਿੰਦੇ।
ਸਰ ਸਰ, ਜ਼ਿਲ੍ਹੇ ਦੇ ਹੋਰ ਵੀ ਤਹਿਸੀਲਦਾਰ ਆਏ ਸੀ ਜਿਨ੍ਹਾਂ ਨਾਲ ਉਹ ਅੰਦਰ ਤੁਹਾਨੂੰ
ਨਹੀਂ ਬ੍ਰਦਰ, ਦੇਖੋ ਉਹ ਕਿਸੇ ਹੱਕ 'ਚ ਨਹੀਂ ਆਏ ਤੇ ਨਾ ਹੀ ਆਪਾਂ ਉਹਨਾਂ ਨੂੰ ਬੁਲਾਇਆ ਸੀਗਾ। ਉਹ ਜਸਟ ਸਾਡੇ ਕੋਲੇ ਆਏ ਸੀਗੇ ਕਿ ਉਹ ਥੋੜਾ ਜਿਹਾ ਇੱਕ ਉਹ ਹੋ ਜਾਂਦਾ ਮਾਹੌਲ ਇਹ ਜਿਹਾ ਹੋ ਜਾਂਦਾ ਕਿ ਮਤਲਬ ਪਤਾ ਨਹੀਂ ਕੀ ਹੋ ਗਿਆ, ਕਿ ਮਿਸ ਇਨਫੋਰਮੇਸ਼ਨ ਨਾ ਐਵੇਂ ਅਨਨੈਸੈਸਰੀ ਫੈਲੇ, ਤਾਂ ਅਸੀਂ ਉਹਦੇ ਲਈ ਸੀਗਾ। ਉਹਨਾਂ ਨੂੰ ਅਸੀਂ ਦੱਸਿਆ ਸੀ ਕਿ ਪ੍ਰੈਸ ਨੂੰ ਅਸੀਂ ਬਿਆਨ ਦੇਵਾਂਗੇ, ਜੋ ਵੀ ਸਹੀ ਇਨਫੋਰਮੇਸ਼ਨ ਹੈ ਸਾਰੇ ਲੋਕਾਂ ਤੱਕ ਪਹੁੰਚੇ।
ਸਰ, ਇਹਨਾਂ ਨੂੰ ਅਦਾਲਤ
ਸਰ, ਖਾਮੀ ਜੋ ਦੱਸੀ ਜਾ ਰਹੀ ਸੀ ਰਜਿਸਟਰੀ ਲਈ, ਕਿਸ ਖਾਮੀ ਲਈ ਉਹ ਰਿਸ਼ਵਤ ਮੰਗ ਕੀਤੀ ਜਾ ਰਹੀ ਸੀ?
ਨਹੀਂ ਜੀ, ਐਸ ਸੱਚ ਕੋਈ ਖਾਮੀ ਨਹੀਂ ਸੀ ਰਜਿਸਟਰੀ ਦੇ ਵਿੱਚ ਹੀ। ਫਿਰ ਤਾਂ ਦੇਖੋ ਗੱਲ ਹੀ ਗਲਤ ਹੋ ਜਾਂਦੀ ਹੈ ਨਾ ਜੇ ਗਲਤ ਰਜਿਸਟਰੀ ਕਰਾ ਰਿਹਾ। ਸਹੀ ਉਹਨਾਂ ਦਾ ਕੰਮ ਸੀਗਾ, ਉਸੇ ਲਈ ਉਹ ਵੀਹ ਹਜ਼ਾਰ
ਨਹੀਂ, ਉਹਨਾਂ ਨੂੰ ਕੀ ਕਿਹਾ ਜਾ ਰਿਹਾ ਸੀ ਜੀ ਫਿਰ?
ਤਹਿਸੀਲਦਾਰਾਂ ਦੇ ਪ੍ਰਧਾਨ ਵੀ ਨੇ ਪੰਜਾਬ ਦੇ ਜੀ?
ਨਹੀਂ, ਮੈਨੂੰ ਜੀ ਇਸ ਚੀਜ਼ ਦੀ ਇਨਫੋਰਮੇਸ਼ਨ ਨਹੀਂ ਹੈਗੀ ਦੇਖੋ ਹੈ ਨਾ ਕਿ ਉਹ ਪ੍ਰਧਾਨ ਹੈਗੇ ਆ ਜਾਂ ਨਹੀਂ ਹੈਗੇ ਐਸੋਸੀਏਸ਼ਨ ਦੇ, ਤੇ ਅਸੀਂ ਤਾਂ ਆਪਣਾ ਕੰਮ ਹੀ ਜਿਹੜਾ ਹੈਗਾ ਜੀ ਉਹੀ ਕਰਿਆ ਹੈਗਾ ਕਿ ਜੋ
ਸਰ, ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਤਾ ਸਰ?
ਨਹੀਂ ਜੀ, ਹਜੇ ਬ੍ਰਦਰ ਨਹੀਂ ਕਰਿਆ, ਅਸੀਂ ਕੱਲ ਕਰਾਂਗੇ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼, ਮਾਨਯੋਗ ਕੋਰਟ ਦੇ ਵਿੱਚ।
ਹੋਰ ਹੋਰ ਕੀ ਕੁਝ ਕਬਜ਼ੇ ਵਿੱਚ ਵਿੱਚ ਲਿੱਤਾ ਕੋਈ ਕੰਪਿਊਟਰ ਬਰਾਮਦਗੀ ਬਰਾਮਦਗੀ ਕੀ?
ਬਰਾਮਦਗੀ ਜੀ ਕੇਰਾਂ ਦਾ ਵੀਹ ਹਜ਼ਾਰ ਇਹੀ ਹੈਗਾ, ਵੀਹ ਹਜ਼ਾਰ ਜਿਹੜੀ ਅਸੀਂ ਰਿਕਵਰੀ ਕਰੀ ਹੈ ਉਹਨਾਂ ਤੋਂ, ਜਿਹੜਾ ਉਹਨਾਂ ਡਿਮਾਂਡ ਸੀਗੀ ਤੇ ਅਮਰੀਕ ਸਿੰਘ ਤੋਂ ਜਿਹੜੀ ਉਹ, ਤੇ ਫਰਦਰ ਜੋ ਵੀ ਅਗਰ ਹੋਇਆ ਕੁਝ ਤਾਂ ਅਸੀਂ ਜ਼ਰੂਰ ਦੱਸਾਂਗੇ।
ਇਹ ਦਫ਼ਤਰ ਦੌਰਾਨ ਹੀ ਫੜਿਆ ਗਿਆ ਜਾਂ ਮਤਲਬ?
ਹਾਂਜੀ, ਤਹਿਸੀਲ ਅਸੀਂ ਤਹਿਸੀਲ ਤਹਿਸੀਲ ਤਾਂ ਬਾਅਦ ਚੋਂ ਹੀ ਫੜਿਆ ਜੀ ਇਹਨਾਂ ਨੂੰ।
ਨੋਟ ਪੰਜ ਪੰਜ ਸੌ ਦੇ ਕਿਹੜੇ?
ਬਿਲਕੁਲ ਜੀ, ਔਨ ਡਿਊਟੀ।
ਨੋਟ ਕਿੰਨੇ ਕਿੰਨੇ ਸੀ? ਪੰਜ ਪੰਜ ਸੌ ਸੀ ਕਿਹੜੇ?
ਹਾਂਜੀ, ਪੰਜ ਪੰਜ ਸੌ ਜੀ, ਪੰਜ ਪੰਜ।
ਸਰ, ਪੁੱਛ ਕੇ ਦੌਰਾਨ ਹੋਰ ਕੋਈ ਖੁਲਾਸਾ ਹੋ ਸਕਦਾ ਕੋਈ?
ਬਿਲਕੁਲ ਜੀ, ਜੋ ਵੀ ਹੋਏਗਾ ਅਸੀਂ ਤੁਹਾਡੇ ਧਿਆਨ ਤੁਹਾਨੂੰ, ਮਤਲਬ ਹਜੇ ਤਾਂ ਤਫਤੀਸ਼ ਦੇਖੋ ਜੀ ਚ- ਚੱਲੀ ਹੈ, ਸ਼ੁਰੂ ਹੋਈ ਹੈ ਹਜੇ ਨਾ, ਐਫ I R register ਹੋਈ ਹੈ ਤੇ ਹਾਲੇ ਫਰਦਰ ਡਿਟੇਲ ਤਾਂ ਹਜੇ ਸਾਨੂੰ ਜਿਵੇਂ ਵੀ ਆਉਣਗੇ।
ਬੁਲਾ ਲੈਂਦੇ, ਫੋਟੋ ਖਿਚਾ ਦਿੰਦੇ।
ਮੇਰਾ ਨਾਮ ਲక్ష్ਮਣ ਸਿੰਘ ਹੈ ਜੀ, ਮੈਂ ਤਹਿਸੀਲਦਾਰ ਹਾਂ। ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਦਾ ਮੈਂ ਕੋ ਪ੍ਰੈਜ਼ੀਡੈਂਟ ਹਾਂ।
ਕੱਲ ਆਪਣੇ ਜਿਹੜੇ ਪ੍ਰਧਾਨ ਜੀ ਹੈ, ਉਹਨਾਂ ਨੂੰ ਅਰੈਸਟ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਬਿਲਕੁਲ ਗਲਤ ਕੀਤਾ ਗਿਆ ਆ, ਧੱਕੇ ਨਾਲ ਕੀਤਾ ਗਿਆ, ਕੋਈ ਬਰਾਮਦਗੀ ਨਹੀਂ ਹੋਈ ਉਹਨਾਂ ਕੋਲੋਂ। ਉਹਨਾਂ ਦੇ ਨਾਲ ਜ਼ਬਰਦਸਤੀ ਕੀਤੀ ਹੈ ਔਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਪੈਸੇ ਪਾਉਣ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਦੀਆਂ ਜੇਬਾਂ 'ਚ। ਜਦੋਂ ਉਹਨਾਂ ਨੇ ਰਿਟੈਲੀਏਟ ਕੀਤਾ ਤਾਂ ਨਾਲ ਦੇ ਲੋਕਾਂ ਨੂੰ ਬਾਹਰ ਕੱਢ ਦਿੱਤਾ। ਉਹਨਾਂ ਨੇ ਕਾਫੀ ਆਪਣਾ ਸੰਘਰਸ਼ ਕੀਤਾ ਕਿ ਉਹਨਾਂ ਨੂੰ ਗਲਤ ਨਾ ਫਸਾਇਆ ਜਾਵੇ, ਪਰ ਇਹ ਕਿਉਂਕਿ ਜ਼ਿਆਦਾ ਜਣੇ ਸੀਗੇ, ਉਹ ਇਕੱਲੇ ਸੀਗੇ ਤੇ ਧੱਕੇ ਨਾਲ ਗ੍ਰਿਫਤਾਰ ਕਰਕੇ ਲੈ ਗਏ।
ਨਹੀਂ, ਕੀ ਕਾਰਨ ਹੈ, ਕਿਉਂ ਗਲਤ ਫਸਾਇਆ ਜਾ ਰਿਹਾ?
ਕਾਰਨ, ਜਦੋਂ ਤੁਸੀਂ ਐਸੋਸੀਏਸ਼ਨਾਂ ਨੂੰ ਲੀਡ ਕਰਦੇ ਹੋ, ਜਥੇਬੰਦੀਆਂ ਨੂੰ ਲੀਡ ਕਰਦੇ ਹੋ, ਤਾਂ ਉਦੋਂ ਵੀ ਤੁਹਾ- ਤੁਸੀਂ ਟਾਰਗੇਟ ਹੁੰਦੇ ਹੋ। ਸਰਕਾਰਾਂ ਦੇ ਵੱਖਰੇ ਵੱਖਰੇ ਡਿਪਾਰਟਮੈਂਟਸ ਦੇ, ਆਪਣਿਆਂ ਦੇ, ਬੇਗਾਨਿਆਂ ਦੇ, ਸਾਰਿਆਂ ਦੇ ਟਾਰਗੇਟ ਹੁੰਦੇ ਹੋ ਕਿ ਇੱਕ ਬੰਦਾ ਆਪਣੀਆਂ ਹੱਕੀ ਮੰਗਾਂ ਜਿਹੜੀਆਂ ਉਹ ਕਿਸੇ ਪਲੇਟਫਾਰਮ ਤੇ ਰੱਖਦਾ ਆ ਔਰ ਇੱਕ ਜਮਾਤ ਦੀ ਔਰ ਆਪਣੀ ਆਵਾਜ਼ ਨੂੰ ਬੁਲੰਦ ਕਰਦਾ, ਉਸ ਬੁਲੰਦ ਆਵਾਜ਼ ਨੂੰ ਬੰਦ ਕਰਨ ਦਾ ਕਰਕੇ ਇਹਨਾਂ ਲੋਕਾਂ ਨੇ ਇਹ ਸਾਜ਼ਿਸ਼ ਰਚੀ।
ਨਹੀਂ, ਇਹ ਤੁਹਾਡਾ ਜੋ ਧਰਨਾ ਸਰਕਾਰ ਦੇ ਵਿਰੁੱਧ ਆ ਜਾਂ ਵਿਜੀਲੈਂਸ ਬਿਊਰੋ ਦੇ ਵਿਰੁੱਧ ਆ?
ਦੋਨਾਂ ਦੇ, ਵਿਜੀਲੈਂਸ ਦੇ ਵੀ ਵਿਰੁੱਧ ਆ, ਸਰਕਾਰ ਦੇ ਵੀ ਵਿਰੁੱਧ ਆ, ਕਿਉਂਕਿ ਅਸੀਂ ਕੱਲ੍ਹ ਦੇ ਸਰਕਾਰ ਨਾਲ ਟਾਈ ਅਪ ਕਰਨ ਦੀ ਕੋਸ਼ਿਸ਼ ਕੀਤੀ ਸੀ ਪਹਿਲਾਂ ਪਹਿਲਾਂ ਟਾਈ ਅਪ ਹੋਇਆ ਨਹੀਂ, ਫਿਰ ਉਹਨਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ। ਬਟ ਇਹ ਆ ਕਿ ਸਾਨੂੰ ਕੋਈ ਉਹਦੇ ਚੋਂ ਪੋਜ਼ਿਟਿਵ ਹੁੰਗਾਰਾ ਜਾਂ ਪੋਜ਼ਿਟਿਵ ਰਿਜ਼ਲਟ ਨਹੀਂ ਮਿਲੇ, ਇਸ ਕਰਕੇ ਸਰਕਾਰ ਦੇ ਵੀ ਖਿਲਾਫ ਆ ਔਰ ਵਿਜੀਲੈਂਸ ਦੇ ਵੀ ਖਿਲਾਫ।
ਇਹ ਕਿੱਥੇ ਆਪਣਾ ਕੀਤਾ?
ਮੈਂ ਉਹੀ ਗੱਲ ਕਹਿ ਰਿਹਾ ਕਿ ਬੜੀ ਹੈਰਾਨਗੀ ਦੀ ਗੱਲ ਆ ਕਿ ਅਸੀਂ ਇਸੇ ਦੇਸ਼ ਦੇ ਵਾਸੀ ਹਾਂ, ਇਹਨਾਂ ਲੋਕਾਂ ਦੀ ਸੇਵਾ ਕਰਦੇ ਹਾਂ, ਸਰਕਾਰ ਦੀ ਨੌਕਰੀ ਕਰਦੇ ਹਾਂ, ਸਰਕਾਰ ਦੀਆਂ ਪਾਲਿਸੀਆਂ ਨੂੰ ਅਸੀਂ ਲਾਗੂ ਕਰਦੇ ਹਾਂ ਹਰ ਜਗ੍ਹਾ ਤੇ ਜਿੱਥੇ ਲੋੜ ਹੁੰਦੀ, ਜਿੱਥੇ ਕਿਤੇ ਤਹਿਸੀਲਦਾਰ ਨੂੰ ਧੱਕ ਦਿੰਦੇ ਕਿ ਚਲੋ ਵੀ ਜਿੱਥੇ ਫਲਾਣੇ ਨੇ ਧਰਨਾ ਦਿੱਤਾ ਜੀ, ਫਲਾਣਾ ਔਖਾ ਭੀੜਾ ਕੰਮ ਕਰਨ ਵਾਲਾ, ਚਲੋ ਤਹਿਸੀਲਦਾਰ ਚਲੇ ਜਾਏ, ਉੱਥੇ ਅਸੀਂ ਜਾਂਦੇ ਹਾਂ। ਫਿਰ ਅਸੀਂ ਅਚਾਨਕ ਅੱਤਵਾਦੀਆਂ ਵਰਗੇ ਕਿਵੇਂ ਹੋ ਗਏ ਕਿ ਸਾਨੂੰ ਮਿਲਣ ਹੀ ਨਹੀਂ ਦਿੱਤਾ ਜਾ ਰਿਹਾ ਕਿਸੇ ਨੂੰ? ਸਾਡਾ ਸਾਥੀ ਆ ਉਹ, ਇਸੇ ਦੇਸ਼ ਦਾ ਵਸਨੀਕ ਹੈ, ਇੱਥੋਂ ਦਾ ਹੀ ਵੋਟਰ ਹੈ, ਹਿਊਮਨ ਬੀਇੰਗ ਆ।
ਸੋ ਸਾਡੇ ਹਿਊਮਨ ਰਾਈਟਸ ਦੀ ਵੀ ਵਾਇਲੇਸ਼ਨ ਕੀਤੀ ਗਈ ਹੈ ਕਿ ਕੱਲ੍ਹ ਦਾ ਬੰਦੇ ਦੀ ਸ਼ਕਲ ਤੱਕ ਨਹੀਂ ਸਾਨੂੰ ਵਿਖਾਈ, ਜੋ ਕਿ ਬਹੁਤ ਬੁਰੀ ਗੱਲ ਹੈ, ਬੜੀ ਇਹ ਜ਼ਾਲਮਾਨਾ ਕਾਰਵਾਈ ਹੈ।
ਜੋ ਅਮਰੀਕ ਸਿੰਘ ਟੱਲੇਵਾਲਾ ਜਿਨ੍ਹਾਂ ਵੱਲੋਂ ਸ਼ਿਕਾਇਤ ਕੀਤੀ ਗਈ ਹੈ, ਤੁਸੀਂ ਉਹਨਾਂ ਨਾਲ ਮਿਲੇ ਹੋ?
ਨਹੀਂ, ਮੈਂ ਉਹਨਾਂ ਨੂੰ ਨਹੀਂ ਮਿਲਿਆ ਜੀ।
ਤੁਹਾਨੂੰ ਕੀ ਲੱਗਦਾ ਕਿ ਉਸ ਉਸ ਬੰਦੇ ਦੀ ਕੋਈ ਨਿੱਜੀ ਨਿੱਜੀ ਰੰਜਿਸ਼ ਆ ਜਾਂ ਸਰਕਾਰ ਨੇ ਕੀਤੀ?
ਹੋ ਸਕਦੀ ਹੋ ਸਕਦੀ ਹੈ, ਹੋ ਸਕਦੀ ਹੈ। ਉਹਦੀ ਵੀ ਹੋ ਸਕਦੀ।
ਇਹ ਜਿਹੜਾ ਪ੍ਰੋਟੈਸਟ ਆਪਣਾ ਇਹ ਪੰਜਾਬ ਲੈਵਲ ਤੇ ਕੀਤਾ ਗਿਆ ਤੇ ਕਿੱਥੇ ਕੀਤਾ ਗਿਆ ਜੀ?
ਇਹ ਕਿਉਂਕਿ ਇਹ ਘਟਨਾ ਬਰਨਾਲੇ ਦੀ ਹੈ, ਇਸ ਕਰਕੇ ਅਸੀਂ ਸਾਰੇ ਪੰਜਾਬ ਦੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਤੇਈ ਦੇ ਤੇਈ ਜ਼ਿਲ੍ਹਿਆਂ ਤੋਂ ਜ਼ਿਲ੍ਹਾ ਮਾਲ ਅਫਸਰ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਇੱਥੇ ਇਕੱਠੇ ਹੋਏ ਆ ਔਰ ਇੱਥੋਂ ਹੀ ਸ਼ੁਰੂ ਕੀਤਾ ਹੈ।
ਜਿਸ
ਇਹ ਕਿੰਨੇ ਦਿਨ ਲਈ ਚੱਲੂਗਾ ਜੀ?
ਅਸੀਂ ਅਜੇ ਸ਼ਾਮ ਤੱਕ ਦੇਖਦੇ ਹਾਂ ਕਿ ਕੀ ਸਰਕਾਰ ਦਾ ਸਾਨੂੰ ਰਿਸਪੌਂਸ ਆਉਂਦਾ ਆ। ਵੈਸੇ ਜੇ ਪੋਜ਼ਿਟਿਵ ਕੋਈ ਹੁੰਗਾਰਾ ਨਹੀਂ ਮਿਲਦਾ ਤੇ ਇਹ ਐਜ਼ it is continue ਕਰਾਂਗੇ ਅਸੀਂ।
ਇਹ ਦਿਨ ਰਾਤ ਚੱਲੂਗਾ ਮਤਲਬ?
ਬਿਲਕੁਲ ਚੱਲੂਗਾ ਜੀ।
ਜੇ ਮੰਗਾਂ ਨਾ ਮੰਨੀਆਂ ਗਈਆਂ ਤੁਹਾਡੀਆਂ ਫਿਰ ਰਿਹਾ ਨਾ ਕੀਤਾ ਗਿਆ?
ਮੰਨਣਗੇ, ਮੰਨਣਗੇ ਕਿਉਂ ਨਹੀਂ, ਮੰਨਣੀਆਂ ਪੈਣੀਆਂ, ਕਿਉਂਕਿ ਇਹ ਜੇ ਕੁਛ ਜੋ ਕੁਛ ਵੀ ਹੋਇਆ ਸਾਰੇ ਸਾਨੂੰ, ਕਿਉਂਕਿ ਉੱਪਰਲੇ ਲੈਵਲ ਤੋਂ ਵੀ ਸਾਨੂੰ ਹਿੰਟ ਮਿਲ ਰਿਹਾ ਕਿ ਜਿਹੜੇ chandigarh ਜਿਹੜੀਆਂ ਗੱਲਾਂ ਹੋ ਰਹੀਆਂ, ਉਹਨਾਂ ਲੋਕਾਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਕਿ ਧੱਕਾ ਹੋਇਆ ਹੈ।
ਸਰ, ਜਿਹੜੀਆਂ ਹੋਰ ਹੈਗੀਆਂ ਜਥੇਬੰਦੀਆਂ, ਕੀ ਉਹ ਤੁਹਾਨੂੰ ਸਪੋਰਟ ਕਰਨਗੀਆਂ ਜੀ?
Yes, they will support. ਉਹਨਾਂ ਦਾ ਫੋਨ ਫੋਨ ਸਾਨੂੰ ਆਏ ਆ ਕਿ ਸਾਨੂੰ ਤੁਸੀਂ ਆਵਾਜ਼ ਮਾਰੋ, ਕਦੋਂ ਅਸੀਂ ਆਈਏ।
ਹੁਣ ਵਿਜੀਲੈਂਸ ਵਿਭਾਗ ਅਤੇ ਪੰਜਾਬ ਰੈਵਨਿਊ ਐਸੋਸੀਏਸ਼ਨ ਤਪਾ ਮੰਡੀ ਦੇ ਤਹਿਸੀਲਦਾਰ ਸੁਖਚਰਨ ਸਿੰਘ ਚੰਨੀ ਦੀ ਗ੍ਰਿਫਤਾਰੀ ਨੂੰ ਲੈ ਕੇ ਆਹਮੋ ਸਾਹਮਣੇ ਹੋ ਗਈ ਹੈ, ਜਿੱਥੇ ਵਿਜੀਲੈਂਸ ਵਿਭਾਗ ਇਸ ਗ੍ਰਿਫਤਾਰੀ ਨੂੰ ਜਾਇਜ਼ ਦੱਸ ਰਹੀ ਹੈ। ਬੁਲਾਰੇ ਨੇ ਦੱਸਿਆ ਕਿ ਅਸੀਂ ਤਹਿਸੀਲਦਾਰ ਨੂੰ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਦੂਜੇ ਪਾਸੇ ਸਮੁੱਚੇ ਪੰਜਾਬ ਦੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਇਸ ਗ੍ਰਿਫਤਾਰੀ ਨੂੰ ਨਾਜਾਇਜ਼ ਦੱਸ ਰਹੇ ਨੇ, ਜਿਸ ਤੋਂ ਬਾਅਦ ਸਮੁੱਚੇ ਪੰਜਾਬ ਦੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਸਮੂਹਿਕ ਛੁੱਟੀ ਤੇ ਚਲੇ ਗਏ ਨੇ ਅਤੇ ਬਰਨਾਲਾ ਵਿਜੀਲੈਂਸ ਦਫ਼ਤਰ ਦੇ ਬਾਹਰ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ। ਹੁਣ ਦੇਖਣਾ ਇਹ ਹੋਵੇਗਾ ਕਿ ਪੰਜਾਬ ਸਰਕਾਰ ਇਸ ਮਸਲੇ ਨੂੰ ਕਿਵੇਂ ਹੱਲ ਕਰਦੀ ਹੈ। ਦੱਸ ਦਈਏ ਕਿ ਸੁਖਚਰਨ ਸਿੰਘ ਚੰਨੀ ਪੰਜਾਬ ਦੇ ਸੂਬਾ ਪ੍ਰਧਾਨ ਨੇ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰਾਂ ਦੇ।
ਫੁੱਲ ਪੈਂਦੇ ਆ।
ਮੈਂ ਕਹਿੰਦਾ ਯਾਰ ਇੱਕ ਮੈਂ ਮੈਂ ਇੱਥੇ ਗੱਲ ਸੁਣੋ, ਇੱਥੇ ਖਜ਼ਾਨ ਦੇ ਬੈਠੇ ਇੱਕ ਬੰਦੀ ਵੀ ਕਿਸੇ ਤੋਂ ਲਈ ਹੋਵੇ ਗਗਨ ਕਿੱਥੇ ਗਿਆ? ਜਿੰਨਾ ਮਰਜ਼ੀ
ਗੁਰਦੁਆਰੇ ਚ ਮੈਂ ਲੈਤਾ ਹੀ ਕਿਤੇ ਜ਼ਿੰਦਗੀ ਚ।
ਕੋਈ ਵੀ ਨਹੀਂ। ਮਤਲਬ ਮੈਂ ਮਤਲਬ ਮੈਂ ਜਾਣਦਾ ਨਹੀਂ ਬੰਦੇ ਨੂੰ, ਕੌਣ ਆ ਇਹ?
ਬਾਈ ਯਾਰ, ਸਾਈਡ ਤੇ ਕੱਟ ਨਾ ਕਰੋ।
ਇਹ ਸਰਿਆਮ ਕਹਿੰਦੇ ਟੀਮ ਬਣੀ ਹੋਈ
ਡੇਢ ਸੌ ਬੰਦਾ ਕਹਿ ਰਿਹਾ। ਐਵੇਂ ਡੇਢ ਸੌ ਐਵੇਂ ਨਾ ਕਰੋ ਇੰਸਪੈਕਟਰ ਸਾਹਿਬ। ਇਹਨਾਂ ਮੈਨੂੰ ਮੈਂ ਤਾਂ ਮੈਨੂੰ ਤਾਂ ਪਤਾ ਨਹੀਂ ਇਸ ਗੱਲ ਦਾ।
ਬੋਲੋ, ਕਿਸੇ ਤੋਂ ਲਿਆ ਗੁਰਦੁਆਰੇ ਚੜੋ ਤੁਸੀਂ।
ਹਾਂ, ਮੈਂ ਚੜਦਾ ਗੁਰਦੁਆਰੇ, ਆ ਜਾਓ।
ਵੀਹ ਹਜ਼ਾਰ ਤੁਸੀਂ ਨਹੀਂ ਲੈਂਦੇ ਕਿ ਰਿਸ਼ਤੀਆਂ ਦੇ?
ਚੜੋ, ਮੈਂ ਚੜਦਾ ਯਾਰ ਗੁਰਦੁਆਰੇ, ਮੈਂ ਚੜਦਾ, ਆ ਜਾਓ ਜਾਂ ਤੁਸੀਂ ਚੜੋ, ਜਿਹੜਾ ਹੋਰ ਸਥਾਨ ਉੱਥੇ ਚਲੋ।
ਚਲੋ ਅੱਜ ਲਈਏ।
ਮਰੀ ਜਾਂਦੇ ਹੋ।
ਵੀਹ ਹਜ਼ਾਰ ਅਸੀਂ ਦਿੱਤਾ ਸਾਨੂੰ ਵੀਹ ਵੀਹ ਹਜ਼ਾਰ ਰੁਪਇਆ।
ਕੋਈ ਨਹੀਂ ਦਿੰਦਾ।
ਐਵੇਂ ਅਫਸਰ ਬਣੀ ਵਾਸਤੇ ਪੈਸੇ ਲੁੱਟਦੇ ਆ।
ਮੈਂ ਮੈਂ ਘਰ ਕੌਣ
ਇਕੱਲੇ ਹੀ ਆ ਤੂੰ, ਕੀ ਬਣਿਆ ਸੀ ਇੱਥੇ? ਕੋਈ ਨਹੀਂ ਬੋਲਣ ਵਾਲਾ, ਸਭ ਡਰਦੇ ਨੇ ਇੱਥੇ। ਅਸੀਂ ਕੋਈ ਡਰਦੇ ਨਹੀਂ ਹੈਗੇ, ਸਾਡਾ ਗੱਲ ਦੂਜਾ ਮੁੰਡਾ ਕਿੱਥੇ ਬਿਠਾਓ ਇਹਨਾਂ ਨੂੰ।
ਮੂਵੀ ਦਾ ਬਣਾ ਲਿਆ ਕੋਲ
ਖੜ ਜਾ, ਚੱਲੀ ਜਾਂਦਾ ਹੈ।
ਬਣਾ।
ਬਾਈ ਜੀ, ਜੋ ਧੱਕਾ ਹੁੰਦਾ ਆਕੜ ਨਹੀਂ ਹੁੰਦਾ ਬੰਦੇ ਨੇ ਉਹਦੇ ਬਾਈ ਹਾਂ ਧੱਕਾ।
ਜੇ ਲੈਣੇ ਲੋਕ ਐਵੇਂ ਤਾਂ ਨਹੀਂ ਕਹੀ ਜਾਂਦੇ ਫਿਰ। ਹੁਣ ਇੱਕ ਬੰਦਾ ਨਹੀਂ,
ਮੈਨੂੰ ਪਤਾ ਯਾਰ,
ਪੰਦਰਾਂ ਬੰਦਿਆਂ ਨੇ ਕਹਿਤਾ ਵੀ ਹਾਂ ਲੈਂਦਾ, ਸਾਥੋਂ ਫੜੇ ਆ।
ਮੈਨੂੰ ਕੀ ਵਾਰੀ ਸਾਰੀ ਮੈਨੂੰ ਪਤਾ ਗਾ। ਹਾਂ, ਇਹ ਤੁਸੀਂ ਬਲੰਦਰ ਕੰਨ ਕੋ ਤੇ ਕੱਲੇ ਆਏ ਵੀ, ਮੈਨੂੰ ਸਾਰਾ ਪਤਾ। ਮੈਨੂੰ ਸਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ
ਚਲੋ ਬਾਈ, ਤੁਸੀਂ ਦੱਸੋ।
ਬਾਈ ਚਲੋ ਯਾਰ, ਬਾਈ ਬਣਾ ਬਸ ਓਕੇ।
ਉਹ ਲੇਡੀ ਤੋਂ ਲੈਤੇ ਆ ਪੈਸੇ ਵੀਹ ਹਜ਼ਾਰ ਰੁਪਏ। ਹਾਂ, ਉਹ ਤੋਂ ਲੈਤੇ ਆ ਵੀਹ ਵੀਹ ਹੋਰ ਲੈਤੇ ਆ ਕਿਸੇ ਤੋਂ, ਇੱਕ ਦੋ ਜਣੇ ਫੜੇ ਆ ਇਹ।
ਇਹਦਾ ਭਰਾ ਕੁੜੀ ਦਾ, ਇਹਦਾ ਭਰਾ ਕੌਣ? ਕੁੜੀ ਦਾ, ਕੁੜੀ ਦਾ ਭਰਾ। ਉਹ ਬੰਦੇ ਜਿਹੜੇ ਦੇਸੀ ਉਹ ਅੰਦਰੋਂ ਦੋ ਉਹਨਾਂ ਨੇ ਉਹੀ ਹੈ ਦੇਸੀ ਬਣੇ। ਨਹੀਂ, ਇਹ ਇਹ ਤਾਂ ਬਣੇ ਨੇ।
ਸਰ, ਅੱਜ ਜਿਹੜੇ ਇਹ ਤਹਿਸੀਲਦਾਰ ਫੜੇ ਨੇ, ਕਿੱਥੇ ਤੈਨਾਤ ਸੀ, ਕੀ ਨਾਮ ਸੀ, ਕਿੰਨੀ ਕੀ ਰਿਸ਼ਵਤ ਕਿ- ਕਿ- ਕਿਹਨੇ ਫੜਾਇਆ ਜੀ?
ਅ, ਇਹ ਜੀ ਬੇਸਿਕਲੀ ਜਿਹੜੀ ਅ, ਪੰਜਾਬ ਵਿਜੀਲੈਂਸ ਬਿਊਰੋ ਦੀ ਕਰਪਸ਼ਨ ਦੇ ਅਗੇਂਸਟ ਡਰਾਈਵ ਚੱਲ ਰਹੀ ਹੈ under the able guidance of Chief Director Vigilance Shri Varinder Kumar ji ਤੇ patiala ਸਾਡੇ ਵਿਜੀਲੈਂਸ ਰੇਂਜ ਦੇ ਐਸਐਸਪੀ ਸ੍ਰੀ ਜਗਤਪ੍ਰੀਤ ਸਿੰਘ ਜੀ, ਉਹਨਾਂ ਦੀ ਏਬਲ ਗਾਈਡੈਂਸ ਜਿਹੜੀ ਡਰਾਈਵ ਸਾਡੀ ਚੱਲ ਰਹੀ ਹੈ, ਤਾਂ ਉਹਦੇ ਤਹਿਤ ਅਸੀਂ ਜਿਹੜਾ ਤਹਿਸੀਲਦਾਰ ਤਪਾ ਹੈਗੇ ਹੈ ਸੁਖਚਰਨ ਸਿੰਘ, ਅ, ਉਹਨਾਂ ਨੂੰ ਜੀ ਅੱਜ ਅਸੀਂ ਰੈੱਡ ਹੈਂਡਡ ਅਰੈਸਟ ਕੀਤਾ while accepting the bribe of twenty thousand, ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਅਸੀਂ ਉਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਜੀ। ਇਹ ਸਾਡੇ ਮਦਈ ਸੀਗੇ ਜੀ ਅ, ਅਮਰੀਕ ਸਿੰਘ ਜੀ, ਤੇ ਉਹਨਾਂ ਦੀ ਦੋਸਤ ਦੀ ਜਿਹੜੀ ਅ, ਦੀ ਦੋ ਕਨਾਲ ਚਾਰ ਮਰਲੇ ਦੀ ਰਜਿਸਟਰੀ ਸੀਗੀ, ਉਹ ਆਪਣੀ ਵਾਈਫ ਦੇ ਨਾਂ ਕਰਾ ਰਹੇ ਸੀਗੇ ਤੇ ਨਾਰਮਲ ਰਜਿਸਟਰੀ ਸੀ ਜੀ, ਕੋਈ ਮਤਲਬ ਖਾਮੀ ਨਹੀਂ ਸੀ ਉਹਦੇ 'ਚ। ਤੇ ਉਹ ਰਜਿਸਟਰੀ ਕਰਨ ਦੇ ਜਿਹੜੇ ਵੀਹ ਹਜ਼ਾਰ ਰੁਪਏ ਉਹਨਾਂ ਦੀ ਡਿਮਾਂਡ ਸੀਗੀ ਤੇ ਇਹਨਾਂ ਤੋਂ ਡਿਮਾਂਡ ਕਰੀ ਅਮਰੀਕ ਸਿੰਘ ਤੋਂ, ਜਿਹੜੇ ਮਦਈ ਹੈ ਆਪਣੇ ਮਰਦ- ਐਫ ਆਈ ਆਰ ਦੇ ਮੁਕੱਦਮੇ ਦੇ, ਤੇ ਉਹਨਾਂ ਨੇ ਹਰਭਜਨ ਸਿੰਘ ਨੂੰ, ਆਪਣੇ ਦੋਸਤ ਨੂੰ ਦੱਸਿਆ। ਉਹ ਕਹਿੰਦੇ ਵੀ ਆਪਾਂ ਫਿਰ ਵਿਜੀਲੈਂਸ ਕੋਲੇ ਚੱਲਦੇ ਹਾਂ, ਤੇ ਉਹਨਾਂ ਨੇ ਸਾਡੇ ਕੋਲੇ ਆ ਕੇ ਜੀ ਇਸ ਦੀ ਕੰਪਲੇਂਟ ਕੀਤੀ ਕਿ ਸਾਡੇ ਤੋਂ ਵੀਹ ਹਜ਼ਾਰ ਹੈ ਜਿਹੜਾ ਉਹਦੀ ਡਿਮਾਂਡ ਕੀਤੀ ਜਾ ਰਹੀ ਹੈ ਇਲੀਗਲ ਬਰਾਈਬ ਦੀ ਜਿਹੜੀ, ਤੇ ਉਸੇ ਦੇ ਐਕਸ਼ਨ ਲੈਂਦੇ ਹੋਏ ਜੀ ਅਸੀਂ ਅੱਜ ਜਿਹੜਾ ਹੈਗਾ ਅ, ਤਹਿਸੀਲਦਾਰ ਤਪਾ ਨੂੰ, ਸੁਖਚਰਨ ਸਿੰਘ ਨੂੰ ਜੀ ਅਰੈਸਟ ਕੀਤਾ ਹੈ ਰੈੱਡ ਹੈਂਡਡ।
ਉਹਦੇ ਨਾਲ ਹੋਰ ਵੀ ਕੋਈ ਗ੍ਰਿਫਤਾਰ ਕੀਤੇ?
ਨਹੀਂ ਜੀ, ਅਸੀਂ ਤਾਂ ਇਕੱਲੇ ਜਿਹੜੇ ਤਹਿਸੀਲਦਾਰ ਹੈ ਉਹਨਾਂ ਨੂੰ ਹੀ ਜਿਹੜਾ ਤਪਾ, ਉਹਨਾਂ ਨੂੰ ਅਰੈਸਟ ਕੀਤਾ।
ਇਹ ਅਮਰੀਕ ਸਿੰਘ ਹੈ ਕਿੱਥੋਂ ਦਾ ਜੀ, ਜਿਹੜਾ ਮਦਈ ਹੈ ਜੀ?
ਅਮਰੀਕ ਸਿੰਘ ਜੀ ਅ, ਪਿੰਡ ਬੀਲੇ ਦੇ ਜੀ, ਡਿਸਟ੍ਰਿਕਟ ਬਰਨਾਲਾ ਹੀ ਹੈ।
ਇਹ ਸ਼ਿਕਾਇਤ ਪਹਿਲਾਂ ਕੀਤੀ ਸੀ ਕਿ ਅੱਜ ਹੀ ਕੀਤੀ ਸੀ ਜੀ ਇਹਨੇ?
ਨਹੀਂ, ਸਾਡੇ ਕੋਲੇ ਜੀ ਅ, ਬਸ ਉਹ ਗਏ ਸੀਗੇ ਪਹਿਲਾਂ, ਦੋ- ਇੱਕ ਦੋ ਦਿਨ ਪਹਿਲਾਂ ਉਹਨਾਂ ਕੋਲੇ ਗਏ ਸੀਗੇ ਤੇ ਉਹ ਬੇਸਿਕਲੀ ਡਿਮਾਂਡ ਕਰ ਰਹੇ ਸੀਗੇ, ਤਾਂ ਅੱਜ ਉਹਨਾਂ ਦੀ ਰਜਿਸਟਰੀ ਦਾ ਜਿਹੜਾ ਟਰਨ ਆਈ ਸੀਗੀ ਤੇ ਉਹ।
ਨਹੀਂ ਸਰ, ਜਿਵੇਂ ਹੁਣ ਅੱਜ ਫੜੇ ਗਏ ਨੇ ਸਰ, ਇਹਨਾਂ ਦੇ ਨਾਲ ਕੋਈ ਹੋਰ ਵੀ ਸਰ ਸੰਬੰਧ ਰੱਖਦੇ ਨੇ ਕਿ ਜਿਨ੍ਹਾਂ ਦਾ ਕੋਈ ਹੋਰ ਯੋਗਦਾਨ ਹੋਵੇ ਕਿ ਰਿਸ਼ਵਤ ਲੈਣ ਦੇ ਮਾਮਲੇ 'ਚ?
ਦੇਖੋ ਬ੍ਰਦਰ, ਇਹ ਹੁਣ ਅੰਡਰ ਇਨਵੈਸਟੀਗੇਸ਼ਨ ਹੁੰਦੀਆਂ ਚੀਜ਼ਾਂ, ਇਹ ਨਾਲ ਦੀ ਨਾਲ ਨਹੀਂ ਹੁੰਦੀਆਂ। ਆਪਾਂ ਨੂੰ ਪਹਿਲੇ ਦੇਖੋ ਫਸਟ ਹੈਂਡ ਨਹੀਂ ਆਪਣੇ ਅ, ਪਤਾ ਲੱਗਦੀਆਂ ਆਪਾਂ ਨੂੰ। ਐਫ ਆਈ ਆਰ ਰਜਿਸਟਰ ਹੋ ਗਈ ਹੈ, ਆਪਾਂ ਜਦੋਂ ਤਫਤੀਸ਼ ਕਰਾਂਗੇ ਤਾਂ ਉਹਦੇ 'ਚ ਆਪਾਂ ਹਨਾ ਉਹਨਾਂ ਦੀ ਕਸਟਡੀ ਵੀ ਲਵਾਂਗੇ, ਮਾਨਯੋਗ ਜਿਹੜੀ ਅਦਾਲਤ ਹੈ ਉਹਨਾਂ ਤੋਂ ਪੁਲਿਸ ਕਸਟਡੀ ਤੇ ਪੁੱਛਗਿੱਛ ਵੀ ਕਰਾਂਗੇ, ਤੇ ਫਰਦਰ ਜੋ ਵੀ ਫਿਰ ਲਿੰਕ ਸਾਹਮਣੇ ਹੋ, ਜੇ ਹੋਰ ਕੋਈ ਬੰਦਾ ਹੁੰਦਾ ਤਾਂ ਆਪਾਂ ਉਹਨਾਂ ਨੂੰ ਵੀ ਨੋਮੀਨੇਟ।
ਇਸ ਪ੍ਰਧਾਨ ਇਹ ਲੱਗ- ਪੰਜਾਬ
ਨਹੀਂ, ਇਹਦੇ ਬਾਰੇ ਨਹੀਂ ਸਾਨੂੰ ਨੌਲੇਜ ਵੀ ਪ੍ਰਧਾਨ ਨੇ ਜਾਂ ਨਹੀਂ।
ਅੰਡਰ ਸੈਕਸ਼ਨ ਜੀ ਸੱਤ ਪੀਸੀ ਐਕਟ ਜਾਂ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ।
ਇਹ ਕੰਪਿਊਟਰ ਆਪਰੇਟਰ ਵੀ ਇਹਨਾਂ ਨਾਲ ਕੋਈ?
ਨਹੀਂ ਜੀ, ਕੋਈ
ਨਹੀਂ, ਹਾਂ, ਇਹਨੇ ਇਕੱਲੇ ਹੀ ਹੈ ਜੀ ਕਿਰਾ ਐਫ ਆਈ ਆਰ ਦੇ ਵਿੱਚ ਇਹੀ ਹੈ ਤੁਹਾਨੂੰ ਪਹਿਲਾਂ।
ਸਰ,
ਸਰ, ਜ਼ਿਲ੍ਹੇ ਦੇ ਹੋਰ ਵੀ ਤਹਿਸੀਲਦਾਰ ਆਏ ਸੀ ਜਿਨ੍ਹਾਂ ਨਾਲ ਉਹ ਅੰਦਰ ਤੁਹਾਨੂੰ
ਨਹੀਂ ਬ੍ਰਦਰ, ਦੇਖੋ ਉਹ ਕਿਸੇ ਹੱਕ 'ਚ ਨਹੀਂ ਆਏ ਤੇ ਨਾ ਹੀ ਆਪਾਂ ਉਹਨਾਂ ਨੂੰ ਬੁਲਾਇਆ ਸੀਗਾ। ਉਹ ਜਸਟ ਸਾਡੇ ਕੋਲੇ ਆਏ ਸੀਗੇ ਕਿ ਉਹ ਥੋੜਾ ਜਿਹਾ ਇੱਕ ਉਹ ਹੋ ਜਾਂਦਾ ਮਾਹੌਲ ਹੈ ਜਾਂ ਹੋ ਜਾਂਦਾ ਕਿ ਮਤਲਬ ਪਤਾ ਨਹੀਂ ਕੀ ਹੋ ਗਿਆ ਕਿ ਮਿਸ ਇਨਫੋਰਮੇਸ਼ਨ ਨਾ ਐਵੇਂ ਅਨਸੈਸਰੀ ਫੈਲੇ, ਤਾਂ ਅਸੀਂ ਉਹਦੇ ਲਈ ਸੀਗਾ। ਉਹਨਾਂ ਨੂੰ ਅਸੀਂ ਦੱਸਿਆ ਸੀ ਕਿ ਪ੍ਰੈਸ ਨੂੰ ਅਸੀਂ ਬਿਆਨ ਦੇਵਾਂਗੇ, ਜੋ ਵੀ ਸਹੀ ਇਨਫੋਰਮੇਸ਼ਨ ਹੈ ਸਾਰੇ ਲੋਕਾਂ ਤੱਕ ਪਹੁੰਚਾਵਾਂਗੇ।
ਸਰ, ਖਾਮੀ ਜੋ ਦੱਸੀ ਜਾ ਰਹੀ ਸੀ ਰਜਿਸਟਰੀ ਲਈ, ਕਿਸ ਖਾਮੀ ਲਈ ਉਹ ਰਿਸ਼ਵਤ ਮੰਗ ਕੀਤੀ?
ਸਰ, ਇਹਨਾਂ ਨੂੰ ਅਦਾਲਤ-
ਨਹੀਂ ਜੀ, ਐਸ ਸੱਚ ਕੋਈ ਖਾਮੀ ਨਹੀਂ ਸੀ ਰਜਿਸਟਰੀ ਦੇ ਵਿੱਚ ਹੀ, ਫਿਰ ਤਾਂ ਦੇਖੋ ਗੱਲ ਹੀ ਗਲਤ ਹੋ ਜਾਂਦੀ ਹੈ ਨਾ ਜੇ ਗਲਤ ਰਜਿਸਟਰੀ ਕਰਾ ਰਿਹਾ। ਸਹੀ ਕਾ ਉਹਨਾਂ ਦਾ ਕੰਮ ਸੀਗਾ, ਉਸੇ ਲਈ ਉਹ ਵੀਹ
ਨਹੀਂ, ਉਹਨਾਂ ਨੂੰ ਕੀ ਕਿਹਾ ਜਾ ਰਿਹਾ ਸੀ?
ਵੀ ਨੇ ਪੰਜਾਬ ਦੇ ਜੀ?
ਨਹੀਂ, ਮੈਨੂੰ ਜੀ ਇਸ ਚੀਜ਼ ਦੀ ਇਨਫੋਰਮੇਸ਼ਨ ਨਹੀਂ ਹੈਗੀ ਦੇਖੋ ਹੈ ਨਾ ਕਿ ਉਹ ਪ੍ਰਧਾਨ ਹੈਗੇ ਆ ਜਾਂ ਨਹੀਂ ਹੈਗੇ ਐਸੋਸੀਏਸ਼ਨ ਦੇ, ਤੇ ਅਸੀਂ ਤਾਂ ਆਪਣਾ ਕੰਮ ਹੀ ਜਿਹੜਾ ਹੈਗਾ ਜੀ ਉਹੀ ਕਰਿਆ ਹੈਗਾ ਕਿ
ਸਰ, ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਤਾ ਸਰ?
ਨਹੀਂ ਜੀ, ਹਜੇ ਬ੍ਰਦਰ ਨਹੀਂ ਕਰਿਆ, ਅਸੀਂ ਕੱਲ ਕਰਾਂਗੇ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼, ਮਾਨਯੋਗ ਕੋਰਟ ਦੇ ਵਿੱਚ।
ਹੋਰ ਹੋਰ ਕੀ ਕੁਝ ਕਬਜ਼ੇ ਵਿੱਚ ਵਿੱਚ ਲਿੱਤਾ ਕੋਈ ਕੰਪਿਊਟਰ ਬਰਾਮਦਗੀ ਬਰਾਮਦਗੀ ਕੀ?
ਬਰਾਮਦਗੀ ਜੀ ਕੇਰਾਂ ਦਾ ਵੀਹ ਹਜ਼ਾਰ ਇਹੀ ਹੈਗਾ, ਵੀਹ ਹਜ਼ਾਰ ਜਿਹੜੀ ਅਸੀਂ ਰਿਕਵਰੀ ਕਰੀ ਹੈ ਉਹਨਾਂ ਤੋਂ, ਜਿਹੜਾ ਉਹਨਾਂ ਡਿਮਾਂਡ ਸੀਗੀ ਤੇ ਅਮਰੀਕ ਸਿੰਘ ਤੋਂ ਜਿਹੜੀ ਉਹ, ਤੇ ਫਰਦਰ ਜੋ ਵੀ ਅਗਰ ਹੋਇਆ ਕੋਈ ਤਾਂ ਅਸੀਂ ਜ਼ਰੂਰ
ਇਹ ਦਫ਼ਤਰ ਦੌਰਾਨ ਹੀ ਫੜਿਆ ਗਿਆ ਜਾਂ ਮਤਲਬ?
ਹਾਂਜੀ, ਤਹਿਸੀਲ ਅਸੀਂ ਤਹਿਸੀਲ ਤਹਿਸੀਲ ਤਾਂ ਬਾਅਦ ਚੋਂ ਹੀ ਫੜਿਆ ਜੀ ਇਹਨਾਂ ਨੂੰ।
ਨੋਟ ਪੰਜ ਪੰਜ ਸੌ ਦੇ ਕਿਹੜੇ?
ਬਿਲਕੁਲ ਜੀ, ਔਨ ਡਿਊਟੀ।
ਨੋਟ ਕਿੰਨੇ ਕਿੰਨੇ ਸੀ? ਪੰਜ ਪੰਜ ਸੌ ਦੀ ਕਿਹੜੇ?
ਹਾਂਜੀ, ਪੰਜ ਪੰਜ ਸੌ ਜੀ, ਪੰਜ ਪੰਜ।
ਸਰ, ਪੁੱਛ ਕੇ ਦੌਰਾਨ ਹੋਰ ਕੋਈ ਖੁਲਾਸਾ ਹੋ ਸਕਦਾ?
ਬਿਲਕੁਲ ਜੀ, ਜੋ ਵੀ ਹੋਏਗਾ ਅਸੀਂ ਤੁਹਾਡੇ ਧਿਆਨ ਤੁਹਾਨੂੰ ਮਤਲਬ ਹਜੇ ਤਾਂ ਤਫਤੀਸ਼ ਦੇਖੋ ਜੀ ਚ- ਚੱਲੀ ਹੈ, ਸ਼ੁਰੂ ਹੋਈ ਹੈ ਹਜੇ ਨਾ, ਐਫ ਆਈ ਆਰ ਰਜਿਸਟਰ ਹੋਈ ਹੈ ਤੇ ਹਾਲੇ ਫਰਦਰ ਡਿਟੇਲ ਤਾਂ ਹਜੇ ਸਾਨੂੰ ਜਿਵੇਂ ਵੀ ਆਉਣਗੀਆਂ।
ਬੁਲਾ ਲੈਂਦੇ, ਫੋਟੋ ਖਿਚਾ ਲੈਂਦੇ।
ਮੇਰਾ ਨਾਮ ਲక్ష్ਮਣ ਸਿੰਘ ਹੈ ਜੀ, ਮੈਂ ਤਹਿਸੀਲਦਾਰ ਹਾਂ। ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਦਾ ਮੈਂ ਕੋ ਪ੍ਰੈਜ਼ੀਡੈਂਟ ਹਾਂ।
ਕੱਲ ਆਪਣੇ ਜਿਹੜੇ ਪ੍ਰਧਾਨ ਜੀ ਹੈ ਉਹਨਾਂ ਨੂੰ ਅਰੈਸਟ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਬਿਲਕੁਲ ਗਲਤ ਕੀਤਾ ਗਿਆ ਆ, ਧੱਕੇ ਨਾਲ ਕੀਤਾ ਗਿਆ, ਕੋਈ ਬਰਾਮਦਗੀ ਨਹੀਂ ਹੋਈ ਉਹਨਾਂ ਕੋਲੋਂ। ਉਹਨਾਂ ਦੇ ਨਾਲ ਜ਼ਬਰਦਸਤੀ ਕੀਤੀ ਹੈ ਔਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਪੈਸੇ ਪਾਉਣ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਦੀਆਂ ਜੇਬਾਂ 'ਚ। ਜਦੋਂ ਉਹਨਾਂ ਨੇ ਰਿਟੈਲੀਏਟ ਕੀਤਾ ਤਾਂ ਨਾਲ ਦੇ ਲੋਕਾਂ ਨੂੰ ਬਾਹਰ ਕੱਢ ਦਿੱਤਾ। ਉਹਨਾਂ ਨੇ ਕਾਫੀ ਆਪਣਾ ਸੰਘਰਸ਼ ਕੀਤਾ ਕਿ ਉਹਨਾਂ ਨੂੰ ਗਲਤ ਨਾ ਫਸਾਇਆ ਜਾਵੇ, ਪਰ ਇਹ ਕਿਉਂਕਿ ਜ਼ਿਆਦਾ ਜਣੇ ਸੀਗੇ, ਉਹ ਇਕੱਲੇ ਸੀਗੇ ਤੇ ਧੱਕੇ ਨਾਲ ਗ੍ਰਿਫਤਾਰ ਕਰਕੇ ਲੈ ਗਏ।
ਨਹੀਂ, ਕੀ ਕਾਰਨ ਹੈ, ਕਿਉਂ ਗਲਤ ਫਸਾਇਆ ਜਾ ਰਿਹਾ?
ਕਾਰਨ ਜਦੋਂ ਤੁਸੀਂ ਐਸੋਸੀਏਸ਼ਨਾਂ ਨੂੰ ਲੀਡ ਕਰਦੇ ਹੋ, ਜਥੇਬੰਦੀਆਂ ਨੂੰ ਲੀਡ ਕਰਦੇ ਹੋ, ਤਾਂ ਉਦੋਂ ਵੀ ਤੁਹਾ- ਤੁਸੀਂ ਟਾਰਗੇਟ ਹੁੰਦੇ ਹੋ। ਸਰਕਾਰਾਂ ਦੇ ਵੱਖਰੇ ਵੱਖਰੇ ਡਿਪਾਰਟਮੈਂਟਸ ਦੇ, ਆਪਣਿਆਂ ਦੇ, ਬੇਗਾਨਿਆਂ ਦੇ, ਸਾਰਿਆਂ ਦੇ ਟਾਰਗੇਟ ਹੁੰਦੇ ਹੋ ਕਿ ਇੱਕ ਬੰਦਾ ਆਪਣੀਆਂ ਹੱਕੀ ਮੰਗਾਂ ਜਿਹੜੀਆਂ ਉਹ ਕਿਸੇ ਪਲੇਟਫਾਰਮ ਤੇ ਰੱਖਦਾ ਆ ਔਰ ਇੱਕ ਜਮਾਤ ਦੀ ਔਰ ਆਪਣੀ ਆਵਾਜ਼ ਨੂੰ ਬੁਲੰਦ ਕਰਦਾ, ਉਸ ਬੁਲੰਦ ਆਵਾਜ਼ ਨੂੰ ਬੰਦ ਕਰਨ ਦਾ ਕਰਕੇ ਇਹਨਾਂ ਲੋਕਾਂ ਨੇ ਇਹ ਸਾਜ਼ਿਸ਼ ਰਚੀ।
ਨਹੀਂ, ਇਹ ਤੁਹਾਡਾ ਜੋ ਧਰਨਾ ਸਰਕਾਰ ਦੇ ਵਿਰੁੱਧ ਆ ਜਾਂ ਵਿਜੀਲੈਂਸ ਬਿਊਰੋ ਦੇ ਵਿਰੁੱਧ ਆ?
ਦੋਨਾਂ ਦੇ, ਵਿਜੀਲੈਂਸ ਦੇ ਵੀ ਵਿਰੁੱਧ ਆ, ਸਰਕਾਰ ਦੇ ਵੀ ਵਿਰੁੱਧ ਆ, ਕਿਉਂਕਿ ਅਸੀਂ ਕੱਲ੍ਹ ਦੇ ਸਰਕਾਰ ਨਾਲ ਟਾਈ ਅਪ ਕਰਨ ਦੀ ਕੋਸ਼ਿਸ਼ ਕੀਤੀ ਸੀ। ਪਹਿਲਾਂ ਪਹਿਲਾਂ ਟਾਈ ਅਪ ਹੋਇਆ ਨਹੀਂ, ਫਿਰ ਉਹਨਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ। ਬਟ ਇਹ ਆ ਕਿ ਸਾਨੂੰ ਕੋਈ ਉਹਦੇ ਚੋਂ ਪੋਜ਼ਿਟਿਵ ਹੁੰਗਾਰਾ ਜਾਂ ਪੋਜ਼ਿਟਿਵ ਰਿਜ਼ਲਟ ਨਹੀਂ ਮਿਲੇ, ਇਸ ਕਰਕੇ ਸਰਕਾਰ ਦੇ ਵੀ ਖਿਲਾਫ ਆ ਔਰ ਵਿਜੀਲੈਂਸ ਦੇ ਵੀ ਖਿਲਾਫ।
ਇਹ ਕਿੱਥੇ ਆਪਣਾ ਕੀਤਾ?
ਮੈਂ ਉਹੀ ਗੱਲ ਕਹਿ ਰਿਹਾ ਕਿ ਬੜੀ ਹੈਰਾਨਗੀ ਦੀ ਗੱਲ ਆ ਕਿ ਅਸੀਂ ਇਸੇ ਦੇਸ਼ ਦੇ ਵਾਸੀ ਆ, ਇਹਨਾਂ ਲੋਕਾਂ ਦੀ ਸੇਵਾ ਕਰਦੇ ਆ, ਸਰਕਾਰ ਦੀ ਨੌਕਰੀ ਕਰਦੇ ਆ, ਸਰਕਾਰ ਦੀਆਂ ਪਾਲਿਸੀਆਂ ਨੂੰ ਅਸੀਂ ਲਾਗੂ ਕਰਦੇ ਆ ਹਰ ਜਗ੍ਹਾ ਤੇ ਜਿੱਥੇ ਲੋੜ ਹੁੰਦੀ, ਜਿੱਥੇ ਕਿਤੇ ਤਹਿਸੀਲਦਾਰ ਨੂੰ ਧੱਕ ਦਿੰਦੇ ਕਿ ਚਲੋ ਵੀ ਜਿੱਥੇ ਫਲਾਣੇ ਨੇ ਧਰਨਾ ਦਿੱਤਾ ਜੀ, ਫਲਾਣਾ ਔਖਾ ਭੀੜਾ ਕੰਮ ਕਰਨ ਵਾਲਾ, ਚਲੋ ਤਹਿਸੀਲਦਾਰ ਚਲੇ ਜਾਏ, ਉੱਥੇ ਅਸੀਂ ਜਾਂਦੇ ਆ। ਫਿਰ ਅਸੀਂ ਅਚਾਨਕ ਅੱਤਵਾਦੀਆਂ ਵਰਗੇ ਕਿਵੇਂ ਹੋ ਗਏ ਕਿ ਸਾਨੂੰ ਮਿਲਣ ਹੀ ਨਹੀਂ ਦਿੱਤਾ ਜਾ ਰਿਹਾ ਕਿਸੇ ਨੂੰ? ਸਾਡਾ ਸਾਥੀ ਆ, ਉਹ ਇਸੇ ਦੇਸ਼ ਦਾ ਵਸਨੀਕ ਹੈ, ਇੱਥੋਂ ਦਾ ਹੀ ਵੋਟਰ ਹੈ, ਹਿਊਮਨ ਬੀਇੰਗ ਆ। ਸੋ ਸਾਡੇ ਹਿਊਮਨ ਰਾਈਟਸ ਦੀ ਵੀ ਵਾਇਲੇਸ਼ਨ ਕੀਤੀ ਗਈ ਹੈ ਕਿ ਕੱਲ੍ਹ ਦਾ ਬੰਦੇ ਦੀ ਸ਼ਕਲ ਤੱਕ ਨਹੀਂ ਸਾਨੂੰ ਵਿਖਾਈ, ਜੋ ਕਿ ਬਹੁਤ ਬੁਰੀ ਗੱਲ ਹੈ, ਬੜੀ ਇਹ ਅ, ਜ਼ਾਲਮਾਨਾ ਕਾਰਵਾਈ ਹੈ।
ਜੋ ਅਮਰੀਕ ਸਿੰਘ ਟੱਲੇਵਾਲਾ ਜਿਨ੍ਹਾਂ ਵੱਲੋਂ ਸ਼ਿਕਾਇਤ ਕੀਤੀ ਗਈ ਆ, ਤੁਸੀਂ ਉਹਨਾਂ ਨਾਲ ਮਿਲੇ ਹੋ?
ਨਹੀਂ, ਮੈਂ ਉਹਨਾਂ ਨੂੰ ਨਹੀਂ ਮਿਲਿਆ ਜੀ।
ਤੁਹਾਨੂੰ ਕੀ ਲੱਗਦਾ ਕਿ ਉਸ ਉਸ ਬੰਦੇ ਦੀ ਕੋਈ ਨਿੱਜੀ ਨਿੱਜੀ ਰੰ- ਰੰਜਿਸ਼ ਆ ਜਾਂ ਸਰਕਾਰ ਨੇ ਕੀਤੀ?
ਹੋ ਸਕਦੀ ਹੋ ਸਕਦੀ ਹੈ, ਹੋ ਸਕਦੀ ਹੈ। ਉਹਦੀ ਵੀ ਹੋ ਸਕਦੀ।
ਇਹ ਜਿਹੜਾ ਪ੍ਰੋਟੈਸਟ ਆਪਣਾ ਇਹ ਪੰਜਾਬ ਲੈਵਲ ਤੇ ਕੀਤਾ ਗਿਆ ਤੇ ਕਿੱਥੇ ਕੀਤਾ ਗਿਆ ਜੀ?
ਇਹ ਕਿਉਂਕਿ ਇਹ ਘਟਨਾ ਬਰਨਾਲੇ ਦੀ ਹੈ, ਇਸ ਕਰਕੇ ਅਸੀਂ ਸਾਰੇ ਪੰਜਾਬ ਦੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਤੇਈ ਦੇ ਤੇਈ ਜ਼ਿਲ੍ਹਿਆਂ ਤੋਂ ਜ਼ਿਲ੍ਹਾ ਮਾਲ ਅਫਸਰ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਇੱਥੇ ਇਕੱਠੇ ਹੋਏ ਆ ਔਰ ਇੱਥੋਂ ਹੀ ਸ਼ੁਰੂ ਕੀਤਾ ਹੈ।
ਜਿਸ
ਇਹ ਕਿੰਨੇ ਦਿਨ ਲਈ ਚੱਲੂਗਾ ਜੀ?
ਅ, ਅਸੀਂ ਅਜੇ ਸ਼ਾਮ ਤੱਕ ਦੇਖਦੇ ਹਾਂ ਕਿ ਕੀ ਸਰਕਾਰ ਦਾ ਸਾਨੂੰ ਰਿਸਪੌਂਸ ਆਉਂਦਾ ਆ। ਵੈਸੇ ਜੇ ਪੋਜ਼ਿਟਿਵ ਕੋਈ ਹੁੰਗਾਰਾ ਨਹੀਂ ਮਿਲਦਾ ਤੇ ਇਹ ਐਜ਼ it is continue ਕਰਾਂਗੇ ਅਸੀਂ।
ਇਹ ਦਿਨ ਰਾਤ ਚੱਲੂਗਾ ਮਤਲਬ?
ਬਿਲਕੁਲ ਚੱਲੂਗਾ ਜੀ।
ਜੇ ਮੰਗਾਂ ਨਾ ਮੰਨੀਆਂ ਗਈਆਂ ਤੁਹਾਡੀਆਂ, ਫਿਰ ਰਿਹਾ ਨਾ ਕੀਤਾ ਗਿਆ?
ਮੰਨਣਗੇ, ਮੰਨਣਗੇ ਕਿਉਂ ਨਹੀਂ, ਮੰਨਣੀਆਂ ਪੈਣੀਆਂ, ਕਿਉਂਕਿ ਜੇ ਕੁਛ ਜੋ ਕੁਛ ਵੀ ਹੋਇਆ ਸਾਰੇ ਸਾਨੂੰ, ਕਿਉਂਕਿ ਉੱਪਰਲੇ ਲੈਵਲ ਤੋਂ ਵੀ ਸਾਨੂੰ ਹਿੰਟ ਮਿਲ ਰਿਹਾ ਕਿ ਜਿਹੜੇ chandigarh ਜਿਹੜੀਆਂ ਗੱਲਾਂ ਹੋ ਰਹੀਆਂ, ਉਹਨਾਂ ਲੋਕਾਂ ਨੂੰ ਵੀ ਇਸ ਗੱਲ ਦਾ ਪਤਾ ਲੱਗਿਆ ਕਿ ਧੱਕਾ ਹੋਇਆ ਹੈ।
ਸਰ, ਜਿਹੜੀਆਂ ਹੋਰ ਹੈਗੀਆਂ ਜਥੇਬੰਦੀਆਂ, ਕੀ ਉਹ ਤੁਹਾਨੂੰ ਸਪੋਰਟ ਕਰਨਗੀਆਂ?
ਯੈਸ, they will support. ਉਹਨਾਂ ਦਾ ਫੋਨ ਫੋਨ ਸਾਨੂੰ ਆਏ ਆ ਕਿ ਸਾਨੂੰ ਤੁਸੀਂ ਆਵਾਜ਼ ਮਾਰੋ, ਕਦੋਂ ਅਸੀਂ ਆਈਏ।
ਜਿਵੇਂ ਐਸਡੀਐਮ।
ਹੁਣ ਵਿਜੀਲੈਂਸ ਵਿਭਾਗ ਅਤੇ ਪੰਜਾਬ ਰੈਵਨਿਊ ਐਸੋਸੀਏਸ਼ਨ ਤਪਾ ਮੰਡੀ ਦੇ ਤਹਿਸੀਲਦਾਰ ਸੁਖਚਰਨ ਸਿੰਘ ਚੰਨੀ ਦੀ ਗ੍ਰਿਫਤਾਰੀ ਨੂੰ ਲੈ ਕੇ ਆਹਮੋ ਸਾਹਮਣੇ ਹੋ ਗਈ ਹੈ, ਜਿੱਥੇ ਵਿਜੀਲੈਂਸ ਵਿਭਾਗ ਇਸ ਗ੍ਰਿਫਤਾਰੀ ਨੂੰ ਜਾਇਜ਼ ਦੱਸ ਰਹੀ ਹੈ। ਬੁਲਾਰੇ ਨੇ ਦੱਸਿਆ ਕਿ ਅਸੀਂ ਤਹਿਸੀਲਦਾਰ ਨੂੰ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਦੂਜੇ ਪਾਸੇ ਸਮੁੱਚੇ ਪੰਜਾਬ ਦੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਇਸ ਗ੍ਰਿਫਤਾਰੀ ਨੂੰ ਨਾਜਾਇਜ਼ ਦੱਸ ਰਹੇ ਨੇ, ਜਿਸ ਤੋਂ ਬਾਅਦ ਸਮੁੱਚੇ ਪੰਜਾਬ ਦੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਸਮੂਹਿਕ ਛੁੱਟੀ ਤੇ ਚਲੇ ਗਏ ਨੇ ਅਤੇ ਬਰਨਾਲਾ ਵਿਜੀਲੈਂਸ ਦਫ਼ਤਰ ਦੇ ਬਾਹਰ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ। ਹੁਣ ਦੇਖਣਾ ਇਹ ਹੋਵੇਗਾ ਕਿ ਪੰਜਾਬ ਸਰਕਾਰ ਇਸ ਮਸਲੇ ਨੂੰ ਕਿਵੇਂ ਹੱਲ ਕਰਦੀ ਹੈ। ਦੱਸ ਦਈਏ ਕਿ ਸੁਖਚਰਨ ਸਿੰਘ ਚੰਨੀ ਪੰਜਾਬ ਦੇ ਸੂਬਾ ਪ੍ਰਧਾਨ ਨੇ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰਾਂ ਦੇ।
ਤੇ ਡਰਦੇ ਸੀ।
ਕੋਈ ਵੀ ਨਹੀਂ ਐਵੇਂ ਹੁਣ ਜਿਹੜਾ ਮਰਜ਼ੀ ਤੁਸੀਂ ਮੈਂ ਕਹਿੰਦਾ ਯਾਰ ਇੱਕ ਮੈਂ ਹਾਂ ਇੱਥੇ ਗੱਲ ਸੁਣੋ, ਇੱਥੇ ਖਜ਼ਾਨ ਦੇ ਬੈਠੇ ਇੱਕ ਬੰਦੀ ਵੀ ਕਿਸੇ ਤੋਂ ਲਈ ਹੋਵੇ ਹੁਣ ਜਿੰਨਾ ਮਰਜ਼ੀ ਮਾਰੀ ਜਾਂਦੇ ਹੋ, ਮੈਂ ਕੋਈ ਵੀ ਨਹੀਂ, ਮਤਲਬ ਮੈਂ ਮਤਲਬ ਮੈਂ ਜਾਣਦਾ ਨਹੀਂ ਬੰਦੇ ਨੂੰ, ਕੌਣ ਆ ਇਹ।
ਫੁੱਲ ਪੈਂਦੇ ਆ। ਐਂ ਕਰੋ, ਮੰਦਿਰ 'ਚ ਜਾਓ ਨਾ, ਗੱਡੀ ਬੈਠੀਆਂ ਪਈਆਂ ਇੱਥੇ ਮੰਦਿਰ ਚਲੋ, ਗੁਰਦੁਆਰੇ 'ਚ ਮੈਂ ਲੈਤਾ ਨਹੀਂ ਕਿਤੇ ਜ਼ਿੰਦਗੀ 'ਚ।
ਹਾਂ ਬਾਈ ਯਾਰ, ਸਾਈਡ ਤੇ ਕੱਟ ਨਾ ਕਰੋ।
ਇਹ ਸਰਿਆਮ ਕਹਿੰਦੇ ਡੇਢ ਸੌ ਬੰਦਾ ਕਹਿ ਰਿਹਾ ਟੀਮ ਬਣੀ ਹੋਈ ਸੀ।
ਉਹ ਐਵੇਂ ਡੇਢ ਸੌ ਐਵੇਂ ਨਾ ਕਰੋ ਇੰਸਪੈਕਟਰ ਸਾਹਿਬ।
ਐਵੇਂ ਨਹੀਂ
ਇਹਨਾਂ ਉਹ ਇੱਕ ਮੈਨੂੰ ਮੈਂ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ।
ਗੁਰਦੁਆਰੇ 'ਚ ਚੜੋ ਤੁਸੀਂ।
ਹਾਂ, ਮੈਂ ਚੜਦਾ ਗੁਰਦੁਆਰੇ, ਆ ਜਾਓ।
ਵੀ ਵੀਹ ਹਜ਼ਾਰ ਤੁਸੀਂ ਨਹੀਂ ਲੈਂਦੇ ਹੈਗੇ ਰਿਸ਼ਤੀਆਂ ਦੇ।
ਮੈਂ ਕਹਿੰਦਾ ਆ ਜਾਓ ਗੁਰਦੁਆਰੇ ਚੜੋ, ਮੈਂ ਚੜਦਾ ਯਾਰ ਗੁਰਦੁਆਰੇ, ਮੈਂ ਚੜਦਾ, ਆ ਜਾਓ ਜਾਂ ਤੁਸੀਂ ਚੜੋ, ਜਿਹੜਾ ਹੋਰ ਇੱਥੇ ਸਥਾਨ ਆ, ਉੱਥੇ ਚੱਲੋ।
ਹਾਂ, ਚਲੋ ਆ ਚਲੀਏ।
ਐਵੇਂ ਮਰੀ ਜਾਂਦੇ ਹੋ ਗੱਲਾਂ
ਵੀਹ ਹਜ਼ਾਰ ਅਸੀਂ ਦਿੱਤਾ ਤੁਹਾਨੂੰ, ਵੀਹ ਵੀਹ ਹਜ਼ਾਰ ਰੁਪਇਆ।
ਹਾਂ, ਕੋਈ ਨਹੀਂ ਦਿੰਦਾ, ਕੋਈ ਨਹੀਂ ਦਿੰਦਾ।
ਐਵੇਂ ਅਫਸਰ ਬਣੀ ਵਾਸਤੇ ਪੈਸੇ ਗੌਰਮੈਂਟ ਦੇ ਆ।
ਐਵੇਂ ਨਹੀਂ ਤੂੰ ਮੈਂ ਕਹਿੰਦਾ ਘਰ ਕੌਣ ਆ ਤੂੰ?
ਇਕੱਲੇ ਹੀ ਆ ਤੂੰ, ਕੀ ਬਣਿਆ ਸੀ ਇੱਥੇ? ਕੋਈ ਨਹੀਂ ਬੋਲਣ ਵਾਲਾ, ਸਭ ਡਰਦੇ ਨੇ ਇੱਥੇ। ਅਸੀਂ ਕੋਈ ਡਰਦੇ ਨਹੀਂ ਹੈਗੇ, ਸਾਡਾ ਗੱਲ ਇੱਕ ਦੂਜਾ ਮੁੰਡਾ ਕਿੱਥੇ ਬਿਠਾਓ ਇਹਨਾਂ ਨੂੰ।
ਖੜ ਜਾ, ਚੱਲੀ ਜਾਂਦਾ।